ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਪਰਮਜੀਤ, ਅੱਜ ਲੱਛੇ ਪਰੌਂਠੇ ਤੇ ਪਨੀਰ ਦੀ ਸਬਜ਼ੀ ਬਣਾ ਲਈ, ਨਾਲ ਮਟਰਾਂ ਵਾਲੇ ਚੌਲ ਵੀ ਬਣਾ ਲਈ। ਪਨੀਰ ਕਿੰਨਾ ਲਿਆਵਾਂ ਦੱਸ ਦੀਂ, ਤੇ ਹੋਰ ਵੀ ਕੋਈ ਜ਼ਰੂਰੀ ਸਮਾਨ ਲਿਆਉਣਾ ਹੋਇਆ ਤਾਂ ਉਹ ਵੀ ਦੱਸ ਦੀਂ। ਸ਼ਾਮ ਨੂੰ ਦੁਕਾਨ ਤੋਂ ਮੁੰਡੇ ਦੇ ਹੱਥ ਭੇਜ ਦੂੰਗਾ, ਪ੍ਰਤਾਪ ਸਿੰਘ ਨੇ ਆਪਣੀ ਪਤਨੀ ਨੂੰ ਕਿਹਾ। ਇੱਕ ਪਾ ਪਨੀਰ ਬਹੁਤ ਆ, ਹਜੇ ਤਾਂ ਹੋਰ ਕੁਝ ਯਾਦ ਨਹੀਂ ਆ ਰਿਹਾ। ਜੇ ਕੁਝ ਮੰਗਵਾਉਣਾ ਹੋਇਆ ਤਾਂ ਫਿਰ ਫੋਨ ਕਰ ਲੂੰਗੀ, ਪਰਮਜੀਤ ਬੋਲੀ। ਬਹੂ, ਸੁਣਿਆ ਤੂੰ ਤੇਰੇ ਪਾਪਾ ਜੀ ਕੀ ਕਹਿ ਕੇ ਗਏ ਆ? ਰਾਤ ਨੂੰ ਖਾਣੇ 'ਚ ਲੱਛੇ ਪਰੌਂਠੇ, ਕੜਾਹੀ ਪਨੀਰ ਤੇ ਮਟਰਾਂ ਵਾਲੇ ਚੌਲ ਬਣਾ ਦੀਂ, ਨਾਲ ਹੀ ਬੂੰਦੀ ਦਾ ਰਾਇਤਾ ਵੀ ਬਣਾ ਲਈ, ਵਿਕਰਮ ਨੂੰ ਵੀ ਪਸੰਦ ਆ, ਪਰਮਜੀਤ ਕੌਰ ਨੇ ਆਪਣੀ ਬਹੂ ਹਰਲੀਨ ਨੂੰ ਕਿਹਾ। ਮੰਮੀ ਜੀ, ਬੂੰਦੀ ਤਾਂ ਹੈ ਨਹੀਂ ਆ, ਮੰਗਵਾ ਦਿਓ, ਸਾਰਿਆਂ ਨੂੰ ਰਾਇਤਾ ਪੂਰਾ ਨਹੀਂ ਆਉਣਾ, ਹਰਲੀਨ ਨੇ ਕਿਹਾ। ਬਹੂ, ਇਹਨਾਂ ਦੋਵਾਂ ਜੋਗਾ ਬਣ ਜਾਵੇ ਉਹ ਬਹੁਤ ਆ, ਪਰਮਜੀਤ ਬੋਲੀ। ਠੀਕ ਸ਼ਾਮ ਨੂੰ ਛੇ ਵਜੇ ਪ੍ਰਤਾਪ ਸਿੰਘ ਨੇ ਪਨੀਰ ਭੇਜ ਦਿੱਤਾ। ਜਦੋਂ ਇਸ ਤਰ੍ਹਾਂ ਦੀ ਕੋਈ ਚੀਜ਼ ਘਰ ਆ ਜਾਂਦੀ, ਪਨੀਰ, ਖੋਇਆ ਜਾਂ ਹੋਰ ਕੋਈ ਮਠਿਆਈ, ਤਾਂ ਪਰਮਜੀਤ ਉਹਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਵੱਖਰਾ ਕਰ ਦਿੰਦੀ। ਇਸ ਤਰ੍ਹਾਂ ਜਿੰਨਾ ਸਮਾਨ ਬਚਦਾ, ਜ਼ਾਹਿਰ ਜਿਹੀ ਗੱਲ ਆ, ਸਾਰਿਆਂ ਲਈ ਘੱਟ ਪੈ ਹੀ ਜਾਂਦਾ। ਓਨੇ ਵਿੱਚ ਹੀ ਬਹੂ ਨੂੰ ਖਾਣਾ ਬਣਾਉਣਾ ਪੈਂਦਾ। ਪਰਮਜੀਤ ਨੇ ਇੱਕ ਪਾ ਪਨੀਰ ਚੋਂ ਅੱਧਾ ਪਨੀਰ ਕੱਢ ਕੇ ਫਰਿੱਜ 'ਚ ਰੱਖ ਦਿੱਤਾ। ਮੰਮੀ ਜੀ, ਇੱਕ ਪਾ ਪਨੀਰ ਤਾਂ ਸਬਜ਼ੀ 'ਚ ਪੈ ਹੀ ਜਾਣਾ ਆ, ਕਿਉਂ ਫਰਿੱਜ 'ਚ ਰੱਖਿਆ ਆ ਤੁਸੀਂ? ਹਰਲੀਨ ਬੋਲੀ। ਕੱਲ੍ਹ ਇਹਦੇ ਨਾਲ ਨਾਸ਼ਤੇ 'ਚ ਆਲੂ ਪਨੀਰ ਦੇ ਪਰੌਂਠੇ ਬਣਨਗੇ ਤੇ ਵੈਸੇ ਵੀ ਇੰਨੇ ਪਨੀਰ ਨਾਲ ਵਧੀਆ ਸਬਜ਼ੀ ਬਣ ਜੂਗੀ। ਹੱਥ 'ਚ ਬਰਕਤ ਤੇ ਖਵਾਉਣ ਵਾਲੇ ਦੀ ਨੀਅਤ ਚੰਗੀ ਹੋਣੀ ਚਾਹੀਦੀ ਆ, ਪਰਮਜੀਤ ਬੋਲੀ। ਅੱਜ ਫਿਰ ਹਰਲੀਨ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹਨੂੰ ਅੱਜ ਵੀ ਸਬਜ਼ੀ ਨਹੀਂ ਮਿਲੂਗੀ। ਪਰਮਜੀਤ ਕੌਰ ਬਹੂ ਨੂੰ ਖਾਣਾ ਬਣਾਉਣ ਲਈ ਪੂਰਾ ਸਮਾਨ ਨਹੀਂ ਦਿੰਦੀ ਸੀ। ਜੇ ਗਲਤੀ ਨਾਲ ਬਹੂ ਨੇ ਖੁਦ ਅੰਦਾਜ਼ੇ ਨਾਲ ਸਮਾਨ ਕੱਢ ਕੇ ਕੁਝ ਬਣਾ ਲਿਆ ਤਾਂ ਉਹ ਡਰਾਮਾ ਸ਼ੁਰੂ ਕਰ ਦਿੰਦੀ। ਦੋ ਰੋਟੀਆਂ ਤੇ ਅੱਧੀ ਕਵਲੀ ਸਬਜ਼ੀ ਵੀ ਜੇ ਬਚ ਜਾਂਦੀ ਤਾਂ ਉਹ ਕਹਿੰਦੀ, ਖਾਣਾ ਬਰਬਾਦ ਕਰਨ ਲਈ ਨਹੀਂ ਬਣਾਇਆ ਜਾਂਦਾ। ਮੰਮੀ ਜੀ, ਭੁੱਖ ਦਾ ਅੰਦਾਜ਼ਾ ਸਮਝ ਨਹੀਂ ਆਉਂਦਾ ਹੁੰਦਾ, ਕਦੀ ਕੋਈ ਤਿੰਨ ਰੋਟੀਆਂ ਖਾਂਦਾ ਆ ਤੇ ਕਦੀ ਕੋਈ ਦੋ, ਇਸ ਲਈ ਦੋ ਰੋਟੀਆਂ ਜ਼ਿਆਦਾ ਬਣਾ ਦਿੰਨੀ ਆ, ਸਾਰਿਆਂ ਨੂੰ ਪੂਰੀਆਂ ਮਿਲ ਸਕਣ ਤੇ ਖਾਣਾ ਲਾਉਣ ਸਮੇਂ ਹੱਥ ਰੋਕਣਾ ਨਾ ਪਵੇ। ਥੋੜ੍ਹਾ ਜਿਹਾ ਬਚਿਆ ਹੋਇਆ ਖਾਣਾ ਤਾਂ ਆਪਾਂ ਜ਼ਰੂਰਤਮੰਦ ਜਾਂ ਫਿਰ ਕਿਸੇ ਜਾਨਵਰ ਨੂੰ ਵੀ ਤਾਂ ਪਾ ਸਕਦੇ ਹਾਂ।
ਹਰਲੀਨ ਕਹਿੰਦੀ। ਪਰ ਪਰਮਜੀਤ ਕੌਰ ਨੂੰ ਬਹੂ ਦੀ ਹਰ ਗੱਲ ਕੱਟਣ ਦੀ ਆਦਤ ਸੀ। ਉਹਨੂੰ ਬਸ ਆਪਣਾ ਸਿੱਕਾ ਮਨਵਾਉਣਾ ਹੁੰਦਾ ਸੀ ਉਹਦੀ। ਖੈਰ, ਸੱਸ ਦੇ ਨਿਰਦੇਸ਼ ਅਨੁਸਾਰ ਹਰਲੀਨ ਨੇ ਪਨੀਰ ਦੀ ਸਬਜ਼ੀ, ਲੱਛੇ ਪਰੌਂਠੇ, ਚੌਲ, ਬੂੰਦੀ ਰਾਇਤਾ ਬਣਾਇਆ। ਸੱਸ ਵੀ ਪਤੀ ਤੇ ਮੁੰਡੇ ਦੇ ਨਾਲ ਹੀ ਬਹਿ ਗਈ। "ਵਾਹ ਬਹੂ, ਬਹੁਤ ਹੀ ਸਵਾਦ ਸਬਜ਼ੀ ਬਣਾਈ ਆ, ਢਿੱਡ ਭਰ ਗਿਆ ਪਰ ਦਿਲ ਨਹੀਂ ਭਰਿਆ," ਉਹਦਾ ਸਹੁਰਾ ਬੋਲਿਆ। ਰਾਇਤਾ ਥੋੜ੍ਹਾ ਹੀ ਬਣਿਆ ਸੀ। ਸਹੁਰੇ ਤੇ ਪਤੀ ਨੂੰ ਦੇਣ ਤੋਂ ਬਾਅਦ ਥੋੜ੍ਹਾ ਜਿਹਾ ਹੀ ਬਚਿਆ ਸੀ ਰਾਇਤਾ, ਜਿਹੜਾ ਸੱਸ ਨੇ ਪੂਰੇ ਦਾ ਪੂਰਾ ਹੀ ਆਪਣੀ ਥਾਲੀ ਵਿੱਚ ਰੱਖ ਲਿਆ, ਇਹ ਜਾਣਦੇ ਹੋਏ ਵੀ ਕਿ ਬਹੂ ਨੇ ਹਜੇ ਰੋਟੀ ਖਾਣੀ ਆ। "ਲੈ ਪੁੱਤ, ਸਬਜ਼ੀ ਹੋਰ ਲੈ ਲਾ," ਪਰਮਜੀਤ ਬੋਲੀ। "ਨਹੀਂ ਮਾਂ, ਬਸ ਮੇਰਾ ਢਿੱਡ ਭਰ ਗਿਆ ਆ," ਹਰਲੀਨ ਦਾ ਪਤੀ ਬਿਕਰਮ ਬੋਲਿਆ। "ਬਹੂ, ਮੈਂ ਤਾਂ ਭੁੱਲ ਹੀ ਗਈ ਸੀ, ਉਹ ਗੁਆਂਢੀਆਂ ਘਰੋਂ ਕੱਲ੍ਹ ਕਵਲੀ 'ਚ ਰਸਗੁੱਲੇ ਆਏ ਸੀ ਨਾ, ਉਸੇ ਕਵਲੇ ਕਵਲੀ 'ਚ ਪਨੀਰ ਦੀ ਸਬਜ਼ੀ ਪਾ ਕੇ ਦੇ ਦੇ," ਪਰਮਜੀਤ ਕੌਰ ਬੋਲੀ। "ਹਾਂ ਹਾਂ ਬਹੂ, ਸਬਜ਼ੀ ਤਾਂ ਬਹੁਤ ਸਵਾਦ ਬਣੀ ਆ, ਦੇ ਆ," ਸਹੁਰਾ ਬੋਲਿਆ। ਉਹਨਾਂ ਨੂੰ ਕੀ ਪਤਾ ਸੀ ਕਿ ਬਹੂ ਲਈ ਸਬਜ਼ੀ ਘੱਟ ਰਹਿ ਜਾਊਗੀ। ਹੁਣ ਹਰਲੀਨ ਰਸੋਈ ਵੱਲ ਗਈ ਤੇ ਆਪਣੇ ਲਈ ਬਚੀ ਹੋਈ ਥੋੜ੍ਹੀ ਜਿਹੀ ਸਬਜ਼ੀ ਕਵਲੀ 'ਚ ਪਾ ਲਈ ਤੇ ਗੁਆਂਢੀਆਂ ਨੂੰ ਉਹਦੀ ਸੱਸ ਦੇ ਆਈ। "ਹਰਲੀਨ, ਅਸੀਂ ਤਾਂ ਖਾਣਾ ਖਾ ਲਿਆ ਆ, ਹੁਣ ਤੂੰ ਵੀ ਆ ਜਾ, ਖਾਣਾ ਖਾ ਲਾ," ਹਰਲੀਨ ਦਾ ਪਤੀ ਬਿਕਰਮ ਬੋਲਿਆ। ਹਰਲੀਨ ਦੀ ਰੋਟੀ ਖਾਣ ਦੀ ਇੱਛਾ ਤਾਂ ਮਰ ਹੀ ਚੁੱਕੀ ਸੀ। ਨਾ ਸਬਜ਼ੀ ਸੀ, ਨਾ ਦਹੀਂ, ਨਾ ਉਹਦੇ ਲਈ ਪਰੌਂਠੇ। ਥੋੜ੍ਹੇ ਜਿਹੇ ਚੌਲ ਹੀ ਬਚੇ ਸੀ, ਜਿਹੜੇ ਉਹਨੇ ਖਾ ਲਏ। "ਮੰਮੀ ਜੀ, ਵੇਖੋ, ਮੇਰੇ ਲਈ ਸਬਜ਼ੀ ਹੀ ਨਹੀਂ ਬਚੀ। ਮੈਂ ਪਹਿਲਾਂ ਹੀ ਕਿਹਾ ਸੀ ਕਿ ਪੂਰਾ ਪਨੀਰ ਸਬਜ਼ੀ 'ਚ ਪਾ ਲੈਂਦੇ ਆਂ, ਗ੍ਰੇਵੀ ਵੀ ਨਹੀਂ ਬਚੀ ਹੁਣ ਤਾਂ," ਹਰਲੀਨ ਬੋਲੀ। "ਹੁਣ ਬਹੂ, ਤੇਰੇ ਹੱਥ 'ਚ ਬਰਕਤ ਹੀ ਨਹੀਂ ਆ। ਪਤਾ ਨਹੀਂ ਕਿਵੇਂ ਖਾਣਾ ਬਣਾਉਂਦੀ ਆ ਤੂੰ ਕਿ ਤੇਰੇ ਲਈ ਖਾਣਾ ਹੀ ਨਹੀਂ ਬਚਦਾ। ਸਹੁਰੇ ਘਰ ਇਸ ਤਰ੍ਹਾਂ ਸ਼ਿਕਾਇਤ ਨਹੀਂ ਕਰਦੇ ਹੁੰਦੇ। ਸਾਡੇ ਵੇਲੇ ਤਾਂ ਕਦੀ-ਕਦੀ ਸਾਡੇ ਲਈ ਵੀ ਸਬਜ਼ੀ, ਮਠਿਆਈ, ਦਾਲ ਨਹੀਂ ਬਚਦੀ ਸੀ ਤਾਂ ਅਸੀਂ ਜੋ ਮਿਲਦਾ ਸੀ ਉਸੇ ਨਾਲ ਸਬਰ ਕਰ ਲੈਂਦੇ ਸੀ। ਤੇਰੇ ਵਾਂਗ ਰੋਟੀ ਖਾਣ ਲੱਗੇ ਸੱਸ ਨੂੰ ਸ਼ਿਕਾਇਤ ਨਹੀਂ ਕਰਦੇ ਸੀ," ਪਰਮਜੀਤ ਬੋਲੀ। ਵੈਸੇ ਤਾਂ ਇਹ ਹਮੇਸ਼ਾ ਹੀ ਹੁੰਦਾ ਸੀ। ਹਰਲੀਨ ਨੂੰ ਕੋਈ ਵੀ ਵਧੀਆ ਸਵਾਦ ਚੀਜ਼ ਖਾਣ ਨੂੰ ਨਹੀਂ ਮਿਲਦੀ ਸੀ। ਜੇ ਕਦੀ-ਕਦੀ ਮਿਲਦੀ, ਪਰ ਘੱਟ ਮਿਲਦੀ ਸੀ। ਸਵੇਰ ਦੀ ਚਾਹ ਪਰਮਜੀਤ ਆਪ ਹੀ ਬਣਾਉਂਦੀ ਸੀ। ਦੁੱਧ ਵਾਲੇ ਕੋਲੋਂ ਦੁੱਧ ਲਿਆਉਣਾ, ਉਹਨੂੰ ਗਰਮ ਕਰਨਾ, ਦਹੀਂ ਜਮਾਉਣਾ, ਇਹ ਸਾਰੇ ਕੰਮ ਪਰਮਜੀਤ ਕੌਰ ਹੀ ਕਰਦੀ ਸੀ। ਹਰਲੀਨ ਨੇ ਆਪਣੀ ਚਾਹ ਤੇ ਆਪਣੇ ਪਤੀ ਦੀ ਚਾਹ 'ਚ ਹਮੇਸ਼ਾ ਫਰਕ ਮਹਿਸੂਸ ਕੀਤਾ।
ਪਰਮਜੀਤ ਕੌਰ ਹਰਲੀਨ ਦੀ ਚਾਹ ਸਭ ਤੋਂ ਅਖੀਰ 'ਚ ਬਣਾਉਂਦੀ, ਜਿਹਦੇ 'ਚ ਘੱਟ ਦੁੱਧ ਤੇ ਪਹਿਲਾਂ ਵਾਲੀ ਚਾਹ ਵਿੱਚ ਵਰਤੀ ਗਈ ਚਾਹ ਪੱਤੀ ਪਾ ਦਿੰਦੀ। ਨਾ ਅਦਰਕ, ਨਾ ਇਲਾਚੀ, ਨਾ ਚਾਹ ਦਾ ਮਸਾਲਾ, ਕੁਝ ਵੀ ਨਾ ਪਾਉਂਦੀ। ਇੱਕ ਦਿਨ ਆਫਿਸ ਤੋਂ ਆਉਂਦੇ-ਆਉਂਦੇ ਬਿਕਰਮ ਨੇ ਹਰਲੀਨ ਨੂੰ ਫੋਨ ਕਰਕੇ ਪੁੱਛਿਆ ਕਿ ਮੈਂ ਮਠਿਆਈ ਲੈ ਆਵਾਂ, ਖਾਏਂਗੀ? ਤਾਂ ਹਰਲੀਨ ਨੇ ਕਿਹਾ, ਹਾਂ, ਲੈ ਆਓ ਮੇਰੇ ਲਈ ਮਠਿਆਈ। ਠੀਕ ਆ, ਮੰਮੀ ਪਾਪਾ ਨੂੰ ਵੀ ਪੁੱਛ ਲਾ, ਬਿਕਰਮ ਬੋਲਿਆ। ਬਹੂ ਮੇਰੇ ਲਈ ਘੱਟ ਮਿੱਠੇ ਵਾਲੀ ਮਠਿਆਈ ਲੈ ਆਵੇ, ਉਹਨੂੰ ਕਹਿ ਦੇ। ਤੂੰ ਕਿਹੜੀ ਖਾਏਂਗੀ ਬਿਕਰਮ ਦੀ ਮਾਂ? ਬਿਕਰਮ ਦੇ ਪਾਪਾ ਨੇ ਉਹਨੂੰ ਪੁੱਛਿਆ। ਤੁਸੀਂ ਤਾਂ ਮੇਰੇ ਲਈ ਨਾ ਹੀ ਮੰਗਵਾਇਓ, ਪਰਮਜੀਤ ਕੌਰ ਬੋਲੀ। ਫਿਰ ਵੀ ਬਿਕਰਮ ਉਹਨਾਂ ਲਈ ਵੀ ਮਠਿਆਈ ਲੈ ਆਇਆ। ਰਾਤ ਦੇ ਖਾਣੇ ਤੋਂ ਬਾਅਦ ਸਾਰਿਆਂ ਨੇ ਮਠਿਆਈ ਖਾਣ ਬਾਰੇ ਸੋਚਿਆ। ਉਦੋਂ ਹੀ ਉਸੇ ਸ਼ਹਿਰ 'ਚ ਰਹਿਣ ਵਾਲੇ ਬਿਕਰਮ ਦੇ ਦੂਰ ਦੇ ਮਾਮਾ ਜੀ ਘਰ ਆ ਗਏ। ਕਰੀਬ ਰਾਤ ਦੇ ਦਸ ਵਜੇ ਹਰਲੀਨ ਨੇ ਆਪਣੇ ਪਤੀ ਸਹੁਰੇ ਦੇ ਨਾਲ-ਨਾਲ ਮਾਮਾ ਜੀ ਨੂੰ ਵੀ ਮਠਿਆਈ ਲਈ ਪੁੱਛਿਆ। ਉਹਨਾਂ ਨੇ ਮਠਿਆਈ ਖਾਣ ਲਈ ਹਾਂ ਕਹਿ ਦਿੱਤੀ। ਉਦੋਂ ਹੀ ਸੱਸ ਵੀ ਬੋਲੀ, ਬਹੂ ਲਿਆ ਮੈਨੂੰ ਵੀ ਦੇ ਹੀ ਦੇ, ਜਦ ਕਿ ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹਨਾਂ ਨੇ ਆਪਣੇ ਲਈ ਮਠਿਆਈ ਲਿਆਉਣ ਲਈ ਮਨ੍ਹਾ ਕਰ ਦਿੱਤਾ ਸੀ ਤੇ ਬਹੂ ਨੂੰ ਮਠਿਆਈ ਪਸੰਦ ਆ। ਪਰ ਹਰਲੀਨ ਨੇ ਆਪਣੇ ਹਿੱਸੇ ਦੀ ਮਠਿਆਈ ਪਰਮਜੀਤ ਕੌਰ ਨੂੰ ਦੇ ਦਿੱਤੀ। ਪੂਰੀ ਮਠਿਆਈ ਉਹਨਾਂ ਨੇ ਖਾ ਲਈ, ਜਦ ਕਿ ਉਹ ਚਾਹੁੰਦੀ ਤਾਂ ਅੱਧੀ ਮਠਿਆਈ ਆਪਣੀ ਬਹੂ ਨੂੰ ਵੀ ਦੇ ਹੀ ਸਕਦੀ ਸੀ। ਉਵੇਂ ਤਾਂ ਹਰਲੀਨ ਨੂੰ ਸਹੁਰੇ ਘਰ ਹੋਰ ਕੋਈ ਪਰੇਸ਼ਾਨੀ ਨਹੀਂ ਸੀ, ਬਸ ਸੱਸ ਦੀਆਂ ਇਹਨਾਂ ਖਾਣ ਪੀਣ ਵਾਲੀਆਂ ਹਰਕਤਾਂ ਤੋਂ ਪਰੇਸ਼ਾਨ ਸੀ। ਹਰਲੀਨ ਸੋਚਣ ਲੱਗੀ, ਪੇਕੇ ਘਰ ਤਾਂ ਸਭ ਤੋਂ ਪਹਿਲਾਂ ਹਰ ਚੀਜ਼ ਮੈਨੂੰ ਹੀ ਮਿਲਦੀ ਸੀ। ਆਪਣੇ ਘਰ ਜਦੋਂ ਜੀਅ ਚਾਹੇ ਕੁਝ ਵੀ ਖਾ ਪੀ ਸਕਦੀ ਸੀ। ਇੱਥੇ ਸਹੁਰੇ ਘਰ ਖੁਦ ਸਾਰਾ ਕੁਝ ਖਾਣਾ ਬਣਾਉਣ ਤੋਂ ਬਾਅਦ ਵੀ ਪੂਰਾ ਕੰਟਰੋਲ ਸੱਸ ਦਾ ਹੀ ਆ। ਉਹਨਾਂ ਦੀ ਆਗਿਆ ਤੋਂ ਬਿਨਾਂ ਉਹ ਆਪਣੀ ਪਸੰਦ ਦਾ ਕੁਝ ਨਹੀਂ ਬਣਾ ਸਕਦੀ। ਬਹੂ ਦੀ ਪਸੰਦ ਨੂੰ ਮਹੱਤਵ ਹੀ ਨਹੀਂ ਦਿੱਤਾ ਜਾਂਦਾ। ਹੌਲੀ-ਹੌਲੀ ਹਰਲੀਨ ਆਪਣੀ ਸੱਸ ਨੂੰ ਸਮਝਣ ਲੱਗੀ ਸੀ। ਥੋੜ੍ਹੇ ਦਿਨਾਂ ਬਾਅਦ ਪਰਮਜੀਤ ਕੌਰ ਦੀ ਬਚਪਨ ਦੀ ਸਹੇਲੀ ਉਹਨਾਂ ਦੇ ਘਰ ਆਈ। ਅੱਜ ਕਿਵੇਂ ਯਾਦ ਆ ਗਿਆ? ਆਪਣੀ ਸਹੇਲੀ ਨੂੰ ਪਰਮਜੀਤ ਨੇ ਪੁੱਛਿਆ ਤਾਂ ਉਹਦੇ ਹੱਥ 'ਚ ਇੱਕ ਸੱਦਾ ਪੱਤਰ ਵੇਖ ਪਰਮਜੀਤ ਬੋਲੀ, ਧੀ ਦੀ ਮੰਗਣੀ ਆ ਜਾਂ ਸਿੱਧਾ ਵਿਆਹ ਦਾ ਹੀ ਕਾਰਡ ਆ?
ਤਾਂ ਉਹਦੀ ਸਹੇਲੀ ਉਹ ਕਾਰਡ ਪਰਮਜੀਤ ਨੂੰ ਦਿੰਦੇ ਹੋਏ ਬੋਲੀ, "ਇਹ ਦਾਵਤ ਦਾ ਆ, ਧੀ ਦਾ ਵਿਆਹ ਨਹੀਂ ਆ, ਬਲਕਿ ਬਹੂ ਦੀ ਬੀ ਐਡ ਪਾਸ ਕਰਨ ਤੇ ਸਰਕਾਰੀ ਨੌਕਰੀ ਲੱਗਣ ਦੀ ਖੁਸ਼ੀ ਵਿੱਚ ਆ।" ਪਰਮਜੀਤ ਕੌਰ ਨੂੰ ਇਹ ਗੱਲ ਕੁਝ ਹਜ਼ਮ ਜਿਹੀ ਨਾ ਹੋਈ। ਉਦੋਂ ਹੀ ਉਹਦੀ ਸਹੇਲੀ ਬੋਲੀ, "ਦੋ ਸਾਲ ਪਹਿਲਾਂ ਮੇਰੇ ਪਤੀ ਦੇ ਅਚਾਨਕ ਦੁਨੀਆ ਤੋਂ ਜਾਣ ਤੋਂ ਬਾਅਦ ਬਹੂ ਨੇ ਹੀ ਪੂਰੇ ਘਰ ਨੂੰ ਸੰਭਾਲਿਆ। ਮੇਰੀ ਕੁੜੀ ਦੀ ਪੜ੍ਹਾਈ 'ਚ ਵੀ ਮਦਦ ਕੀਤੀ। ਫਿਰ ਉਹਨੂੰ ਜਿਹੜਾ ਥੋੜ੍ਹਾ ਬਹੁਤ ਟਾਈਮ ਮਿਲਦਾ, ਉਹਦੇ ਵਿੱਚ ਬੀ ਐਡ ਦੇ ਇਮਤਿਹਾਨ ਦੀ ਤਿਆਰੀ ਕਰਦੀ। ਦੋ ਸਾਲ ਮੈਨੂੰ ਤੇ ਘਰ ਪਰਿਵਾਰ ਨੂੰ ਸੰਭਾਲਦੇ ਹੋਏ ਉਹਨੇ ਬੀ ਐਡ ਕਰ ਲਈ। ਹੁਣ ਉਹਦੀ ਮਿਹਨਤ ਦਾ ਫਲ ਉਹਨੂੰ ਮਿਲਿਆ ਆ। ਉਹਨੂੰ ਸਰਕਾਰੀ ਨੌਕਰੀ 'ਚ ਟੀਚਰ ਦੀ ਨੌਕਰੀ ਮਿਲ ਗਈ ਆ। ਇਹੋ ਸੰਸਕਾਰ ਲੈ ਕੇ ਮੇਰੀ ਧੀ ਵੀ ਸਹੁਰੇ ਜਾਵੇ, ਪੇਕੇ ਸਹੁਰੇ ਦੋਵਾਂ ਦਾ ਨਾਮ ਰੌਸ਼ਨ ਕਰੇ।" ਪਰਮਜੀਤ ਕੌਰ ਦੀ ਸਹੇਲੀ ਬੋਲੀ, "ਹਾਂ ਹਾਂ, ਅਸੀਂ ਜ਼ਰੂਰ ਆਵਾਂਗੇ, ਬਹੂ ਨੂੰ ਵਧਾਈਆਂ ਦਵੀਂ।" ਪਰਮਜੀਤ ਕੌਰ ਬੋਲੀ। ਦੁਪਹਿਰ ਦੇ ਖਾਣੇ ਦਾ ਵਕਤ ਹੋ ਗਿਆ ਸੀ, ਇਸ ਲਈ ਪਰਮਜੀਤ ਕੌਰ ਨੇ ਆਪਣੀ ਸਹੇਲੀ ਲਈ ਵੀ ਖਾਣਾ ਲਿਆਉਣ ਲਈ ਕਿਹਾ। ਵੈਸੇ ਹਰਲੀਨ ਨੂੰ ਵੀ ਘਰ ਆਏ ਮਹਿਮਾਨਾਂ ਦੀ ਆਓ ਭਗਤ ਕਰਨਾ ਬਹੁਤ ਪਸੰਦ ਸੀ। "ਹਰਲੀਨ, ਤੂੰ ਆਪਣੀ ਮਾਸੀ ਨੂੰ ਵੀ ਆਪਣੇ ਘਰ ਦਾ ਹੀ ਮੈਂਬਰ ਸਮਝ। ਤੂੰ ਜਿਹੜੀ ਸਬਜ਼ੀ ਬਣਾਈ ਆ ਜਾਂ ਜਿਹੜਾ ਗਰਮਾ ਗਰਮ ਹਲਵਾ ਬਣਾਇਆ ਆ ਨਾ, ਉਹ ਸਾਰਾ ਇੱਥੇ ਹੀ ਡਾਈਨਿੰਗ ਟੇਬਲ ਤੇ ਰੱਖ ਦੇ।" ਪਰਮਜੀਤ ਨੇ ਆਪ ਵੀ ਕਵਲੀ ਭਰ ਕੇ ਹਲਵਾ ਖਾਧਾ ਤੇ ਆਪਣੀ ਸਹੇਲੀ ਨੂੰ ਵੀ ਜ਼ਬਰਦਸਤੀ ਖਵਾਇਆ। ਕੜਾਹੀ 'ਚ ਪੂਰੀ ਤਰ੍ਹਾਂ ਹਲਵਾ ਖਤਮ ਹੋ ਚੁੱਕਿਆ ਸੀ। ਪਰਮਜੀਤ ਕੌਰ ਦੀ ਸਹੇਲੀ ਦੇ ਜਾਣ ਤੋਂ ਬਾਅਦ ਹਰਲੀਨ ਆਪਣੇ ਲਈ ਰੋਟੀ ਲੈਣ ਰਸੋਈ 'ਚ ਗਈ ਤੇ ਨਾਲ ਹੀ ਇੱਕ ਕਵਲੀ ਹਲਵਾ ਵੀ ਲੈ ਆਈ। "ਇਹ ਕੀ, ਹਲਵੇ ਦਾ ਭਾਂਡਾ ਤਾਂ ਇੱਥੇ ਆ ਜਿਹੜਾ ਖਾਲੀ ਹੋ ਚੁੱਕਿਆ ਆ। ਇਹ ਹਲਵਾ ਤੂੰ ਪਹਿਲਾਂ ਹੀ ਆਪਣੇ ਲਈ ਕੱਢ ਲਿਆ ਸੀ? ਭਲਾ ਇਹ ਕਰਨਾ ਬਹੂ ਤੈਨੂੰ ਸ਼ੋਭਾ ਦਿੰਦਾ ਆ?" ਪਰਮਜੀਤ ਕੌਰ ਨੇ ਕਿਹਾ। "ਮੰਮੀ ਜੀ, ਘਰ ਦੀ ਬਹੂ ਲਈ ਪੂਰਾ ਖਾਣਾ ਨਹੀਂ ਰੱਖਿਆ ਜਾਂਦਾ, ਉਹਦੀ ਪਸੰਦ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ। ਕੀ ਇਹ ਸ਼ੋਭਾ ਦਿੰਦਾ ਆ? ਘਰ ਕੋਈ ਵੀ ਚੀਜ਼ ਬਣੂਗੀ ਜਾਂ ਬਾਹਰੋਂ ਆਊਗੀ, ਉਹਨੂੰ ਵੀ ਬਹੂ ਨੂੰ ਖਾਣ ਦਾ ਹੱਕ ਨਹੀਂ ਆ? ਬਹੂ ਲਈ ਵੀ ਇਹ ਸਾਰਾ ਕੁਝ ਰੱਖਣਾ ਚਾਹੀਦਾ ਆ ਨਾ। ਹੁਣ ਮੈਂ ਫੈਸਲਾ ਕਰ ਲਿਆ ਆ ਕਿ ਮੈਂ ਆਪਣਾ ਹਿੱਸਾ ਪਹਿਲਾਂ ਤੋਂ ਹੀ ਕੱਢ ਕੇ ਰੱਖ ਲਿਆ ਕਰੂੰਗੀ ਜਾਂ ਤੁਹਾਡੇ ਨਾਲ ਹੀ ਖਾਣਾ ਖਾਣ ਬੈਠਿਆ ਕਰੂੰਗੀ। ਜੇ ਤੁਹਾਨੂੰ ਮੇਰਾ ਧਿਆਨ ਨਹੀਂ ਆ ਤਾਂ ਮੈਨੂੰ ਤਾਂ ਆਪਣਾ ਧਿਆਨ ਰੱਖਣਾ ਪਊਗਾ ਨਾ, ਹਰਲੀਨ ਨੇ ਕਿਹਾ। ਹਰਲੀਨ ਦੀ ਇਹ ਗੱਲ ਸੁਣ ਕੇ ਪਰਮਜੀਤ ਕੌਰ ਨੇ ਲੂਣ ਮਿਰਚ ਲਾ ਕੇ ਆਪਣੇ ਪਤੀ ਨੂੰ ਇਹ ਗੱਲਾਂ ਕਹੀਆਂ ਤਾਂ ਉਹਨਾਂ ਨੇ ਕਿਹਾ, ਸਾਡੇ ਲਈ ਬਹੁਤ ਸ਼ਰਮ ਦੀ ਗੱਲ ਆ ਕਿ ਘਰ ਸਭ ਕੁਝ ਹੁੰਦੇ ਹੋਏ ਵੀ ਸਾਡੀ ਬਹੂ ਨੂੰ ਇਹੋ ਜਿਹਾ ਕਦਮ ਚੁੱਕਣਾ ਪਿਆ। ਮੈਂ ਤਾਂ ਬੇਫਿਕਰ ਸੀ ਕਿ ਤੂੰ ਬਹੂ ਨੂੰ ਕਿਸੇ ਵੀ ਗੱਲ ਦੀ ਕਮੀ ਨਹੀਂ ਹੋਣ ਦਿੰਦੀ। ਚਾਹੇ ਬਹੂ ਪਰਾਏ ਘਰ ਤੋਂ ਆਈ ਆ, ਪਰ ਹੁਣ ਸਾਡੇ ਘਰ ਦਾ ਹਿੱਸਾ ਆ। ਬਹੂ ਦੀ ਖੁਸ਼ੀ ਦਾ ਧਿਆਨ ਸਾਨੂੰ ਹੀ ਰੱਖਣਾ ਚਾਹੀਦਾ ਆ। ਖਾਣ ਪੀਣ ਦੀਆਂ ਚੀਜ਼ਾਂ ਵਿੱਚ ਵੀ ਮੈਂ ਕਦੀ ਕੋਈ ਕਮੀ ਨਹੀਂ ਛੱਡੀ। ਤੂੰ ਜੋ ਮੰਗਵਾਉਂਦੀ ਆ, ਉਹ ਮੈਂ ਲੈ ਆਉਂਦਾ ਆ। ਤਾਂ ਫਿਰ ਤੂੰ ਬਹੂ ਲਈ ਖਾਣ ਪੀਣ ਦੀਆਂ ਚੀਜ਼ਾਂ ਕਿਉਂ ਨਹੀਂ ਛੱਡਦੀ? ਕਿਉਂ ਹੱਥ ਘੁੱਟਦੀ ਆ? ਇਹ ਤੈਨੂੰ ਸ਼ੋਭਾ ਨਹੀਂ ਦਿੰਦਾ। ਸਿੱਖ ਆਪਣੀ ਸਹੇਲੀ ਕੋਲੋਂ, ਬਹੂ ਦੀ ਖੁਸ਼ੀ ਲਈ ਕੀ ਕੁਝ ਨਹੀਂ ਕਰਦੀ, ਤੇ ਇੱਕ ਤੂੰ ਆ ਖਾਣ ਪੀਣ ਦੀਆਂ ਚੀਜ਼ਾਂ ਤੇ ਵੀ ਪਾਬੰਦੀ। ਥੂ ਥੂ, ਮੈਨੂੰ ਤਾਂ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਆ। ਖਾਣ ਪੀਣ ਦੀਆਂ ਚੀਜ਼ਾਂ ਲਈ ਰੋਕਣਾ ਟੋਕਣਾ ਚੰਗੀ ਗੱਲ ਨਹੀਂ ਹੁੰਦੀ ਪਰਮਜੀਤ। ਤੇਰੀਆਂ ਇਹ ਹਰਕਤਾਂ ਹੀ ਘਰ 'ਚ ਕਲੇਸ਼ ਕਰਵਾਉਂਦੀਆਂ ਆ। ਸੱਸ ਬਹੂ ਦੀ ਨੋਕ ਝੋਕ ਵੀ ਕਦੀ-ਕਦੀ ਵੱਡਾ ਕਲੇਸ਼ ਬਣਨ ਦਾ ਕਾਰਨ ਬਣ ਜਾਂਦੀਆਂ ਆ। ਕੰਨ ਖੋਲ੍ਹ ਕੇ ਸੁਣ ਲਾ, ਅੱਗੇ ਤੋਂ ਫੇਰ ਕਦੀ ਐਵੇਂ ਨਾ ਹੋਵੇ। ਹਰਲੀਨ ਦੇ ਸਹੁਰੇ ਨੇ ਪਰਮਜੀਤ ਕੌਰ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਸੀ। ਉਸ ਤੋਂ ਬਾਅਦ ਪਰਮਜੀਤ ਕੌਰ ਬਹੂ ਦੇ ਹਿੱਸੇ ਦਾ ਸਮਾਨ ਕੱਢ ਦਿੰਦੀ ਸੀ ਤੇ ਕਦੀ-ਕਦੀ ਤਾਂ ਕਹਿ ਦਿੰਦੀ ਕਿ ਆਪਣੇ ਅੰਦਾਜ਼ੇ ਨਾਲ ਖਾਣਾ ਬਣਾ ਲਾ। ਉਸ ਤੋਂ ਬਾਅਦ ਹਰਲੀਨ ਨੂੰ ਵੀ ਪਹਿਲਾਂ ਆਪਣੇ ਲਈ ਖਾਣਾ ਕੱਢਣ ਦੀ ਲੋੜ ਨਾ ਪਈ। ਉਹ ਵੀ ਸਾਰਿਆਂ ਦੇ ਨਾਲ ਸੰਤੁਸ਼ਟ ਹੋ ਕੇ ਖਾਣਾ ਖਾਂਦੀ। ਦੋਸਤੋ, ਸਹੁਰੇ ਘਰ ਇੱਕ ਬਹੂ ਤੇ ਖਾਣ ਪੀਣ ਨੂੰ ਲੈ ਕੇ ਬੇਵਜ੍ਹਾ ਰੋਕ ਟੋਕ ਨਹੀਂ ਹੋਣੀ ਚਾਹੀਦੀ। ਉਹਨੂੰ ਵੀ ਸਾਰੇ ਮੈਂਬਰਾਂ ਵਾਂਗ ਪੂਰਾ ਖਾਣਾ ਮਿਲਣਾ ਚਾਹੀਦਾ ਹੈ ਢਿੱਡ ਭਰ ਕੇ। ਇਹ ਦਿੱਕਤ ਵਿਆਹ ਦੇ ਸ਼ੁਰੂਆਤੀ ਦਿਨਾਂ ਵਿੱਚ ਕਈ ਕੁੜੀਆਂ ਨੂੰ ਆਉਂਦੀ ਆ, ਪਰ ਇਹ ਚੰਗੀਆਂ ਹਰਕਤਾਂ ਨਹੀਂ ਹੁੰਦੀਆਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।